ਸਾਬਕਾ ਵਿਧਾਇਕ ਨੇ ਮੌਜੂਦਾ ਸਰਕਾਰ ਤੇ ਲਾਏ ਧੱਕੇਸ਼ਾਹੀ ਦੇ ਇਲਜ਼ਾਮ। ਆਪ ਸਰਕਾਰ ਪੰਜਾਬ ਵਿੱਚ ਲੋਕਤੰਤਰ ਲਈ ਖਤਰਾ, ਕਿਹਾ ਸਾਬਕਾ ਵਿਧਾਇਕ ਡੈਨੀ ਬੰਡਾਲਾ ਨੇ। ਪੰਜਾਬ ਵਿੱਚ ਪੰਚਾਇਤੀ ਚੋਣਾਂ ਲੜਨ ਲਈ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਨਾਮਜ਼ਦਗੀ ਪੇਪਰ ਦਾਖਲ ਕੀਤੇ ਜਾ ਰਹੇ ਹਨ। ਪਰ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਅਧੀਨ ਪੈਂਦੇ ਜੰਡਿਆਲਾ ਹਲਕੇ ਵਿੱਚ ਨਾਮਜ਼ਦਗੀ ਪੇਪਰ ਭਰਨ ਦੌਰਾਨ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਵਿਰੋਧੀ ਪਾਰਟੀਆਂ ਨੇ ਮੌਜੂਦਾ ਸਰਕਾਰ ਤੇ ਲਾਏ ਧੱਕੇਸ਼ਾਹੀ ਦੇ ਦੋਸ਼, ਜਿਸ ਤੋਂ ਬਾਅਦ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ। ਕਾਂਗਰਸ ਦੇ ਸਾਬਕਾ ਵਿਧਾਇਕ ਡੈਨੀ ਬੰਡਾਲਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਬਦਲਾਵ। ਸਾਬਕਾ ਵਿਧਾਇਕ ਨੇ ਮੌਜੂਦਾ ਸਰਕਾਰ ਤੇ ਲਾਏ ਧੱਕੇਸ਼ਾਹੀ ਦੇ ਇਲਜ਼ਾਮ। ਆਪ ਸਰਕਾਰ ਪੰਜਾਬ ਵਿੱਚ ਲੋਕਤੰਤਰ ਲਈ ਖਤਰਾ, ਕਿਹਾ ਸਾਬਕਾ ਵਿਧਾਇਕ ਡੈਨੀ ਬੰਡਾਲਾ ਨੇ। ਪੰਜਾਬ ਵਿੱਚ ਪੰਚਾਇਤੀ ਚੋਣਾਂ ਲੜਨ ਲਈ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਨਾਮਜ਼ਦਗੀ ਪੇਪਰ ਦਾਖਲ ਕੀਤੇ ਜਾ ਰਹੇ ਹਨ। ਪਰ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਅਧੀਨ ਪੈਂਦੇ ਜੰਡਿਆਲਾ ਹਲਕੇ ਵਿੱਚ ਨਾਮਜ਼ਦਗੀ ਪੇਪਰ ਭਰਨ ਦੌਰਾਨ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਵਿਰੋਧੀ ਪਾਰਟੀਆਂ ਨੇ ਮੌਜੂਦਾ ਸਰਕਾਰ ਤੇ ਲਾਏ ਧੱਕੇਸ਼ਾਹੀ ਦੇ ਦੋਸ਼, ਜਿਸ ਤੋਂ ਬਾਅਦ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ। ਕਾਂਗਰਸ ਦੇ ਸਾਬਕਾ ਵਿਧਾਇਕ ਡੈਨੀ ਬੰਡਾਲਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਬਦਲਾਵ ਦੀਆਂ ਗੱਲਾਂ ਕਰਦੀ ਸੀ, ਉਸ ਦੀ ਪੋਲ ਪੰਚਾਇਤੀ ਚੋਣਾਂ ਵਿੱਚ ਖੁੱਲ੍ਹ ਗਈ ਹੈ। ਭਗਵੰਤ ਮਾਨ ਸਰਕਾਰ ਨੇ ਪੰਚਾਇਤੀ ਦੀਆਂ ਗੱਲਾਂ ਕਰਦੀ ਸੀ, ਉਸ ਦੀ ਪੋਲ ਪੰਚਾਇਤੀ ਚੋਣਾਂ ਵਿੱਚ ਖੁੱਲ੍ਹ ਗਈ ਹੈ। ਭਗਵੰਤ ਮਾਨ ਸਰਕਾਰ ਨੇ ਪੰਚਾਇਤੀ ਚੋਣਾਂ ਵਿੱਚ ਧੱਕੇਸ਼ਾਹੀਆਂ ਦੇ ਰਿਕਾਰਡ ਤੋੜ ਦਿੱਤੇ ਹਨ।
ਪੰਚਾਇਤੀ ਚੋਣਾਂ ਹੋ ਰਹੀਆਂ ਵਾ, ਸਰਪੰਚਾਂ ਨੂੰ ਕਿਹੜੀ ਕਿਹੜੀ ਦਿੱਕਤ ਜਿਹੜੀ ਆ ਰਹੀ ਹੈ?
ਵੇਖੋ, ਅੱਜ ਬਲਾਕ ਜੰਡਿਆਲਾ ਗੁਰੂ, ਬਲਾਕ ਹੀ ਨਹੀਂ ਜੰਡਿਆਲਾ, ਹਲਕਾ ਜੰਡਿਆਲਾ ਗੁਰੂ ਦੇ ਵਿੱਚ ਜਿਹੜੀ ਆ ਚੋਣ ਹੋਣ ਜਾ ਰਹੀ ਹੈ ਪੰਚਾਇਤਾਂ ਦੀ। ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਤੇ ਆਮ ਆਦਮੀ ਪਾਰਟੀ ਵੱਲੋਂ, ਇਸ ਸਰਕਾਰ ਵੱਲੋਂ ਔਰ ਇੱਥੋਂ ਦੇ ਇਲਾਕੇ ਦੇ ਮੰਤਰੀ ਸਾਹਿਬ ਵੱਲੋਂ ਜਿਹੜਾ ਉਹ ਇਲੈਕਸ਼ਨ ਕਰਵਾਉਣ ਦੀ ਬਜਾਏ ਪੰਚਾਇਤਾਂ ਦੇ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਥੱਲੇ ਹਦਾਇਤਾਂ ਕੀਤੀਆਂ ਗਈਆਂ ਨੇ, ਕਿਸੇ ਪੰਚ ਸਰਪੰਚ ਨੂੰ ਥੱਲੇ ਨਾ ਤਾਂ ਚੁੱਲ੍ਹਾ ਟੈਕਸ ਦੀ ਰਸੀਪਟ ਮਿਲੀ ਹੈ। ਇਹ ਗੱਲ ਦੇ ਮੰਨਣ ਚ ਆ ਗਈ ਵੀ ਐਨਓਸੀ ਦੀ ਜਗ੍ਹਾ ਤੁਸੀਂ ਆਪਣਾ ਐਫੀਡੇਵਿਟ ਜਿਹੜਾ ਫਾਈਲ ਕਰ ਸਕਦੇ ਹੋ, ਪਰ ਵੋਟਰ ਸੂਚੀਆਂ, ਤੁਹਾਡੇ ਚੁੱਲ੍ਹਾ ਟੈਕਸ, ਤੁਹਾਨੂੰ ਹੋਰ ਜਿਹੜੀਆਂ ਮੁਸ਼ਕਲਾਵਾਂ ਜਿਹੜੀਆਂ ਜ਼ਰੂਰੀ ਚਾਹੀਦੀਆਂ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਰੋਸ ਫੈਲਿਆ ਪਿਆ ਵੀ ਕੋਈ ਵੀ ਪੰਚਾਇਤ ਸੈਕਟਰੀ ਤੋਂ ਲੈ ਕੇ ਪੰਚਾਇਤ ਅਫਸਰ ਤੋਂ ਲੈ ਕੇ ਆਪਣੀ ਸੀਟ ਦੇ ਉੱਪਰ ਹੀ ਅਵੇਲੇਬਲ ਨਹੀਂ ਹੈ। ਔਰ ਸਰਕਾਰ ਵੱਲੋਂ ਪਿੱਛੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਉਹਨਾਂ ਨੂੰ ਜਿਹੜੇ ਜ਼ਰੂਰੀ ਕਾਗਜ਼ਾਤ ਮੁਕੰਮਲ ਕਰਨ ਵਾਸਤੇ ਲੋੜ ਹੈ, ਉਹਨਾਂ ਨੂੰ ਦੇਣਾ ਹੀ ਨਹੀਂ ਹੈ ਔਰ ਉਹਨਾਂ ਦਾ ਜਿਹੜਾ ਅੱਜ ਹੱਕ ਹੈ ਚੋਣ ਲੜਨ ਦਾ, ਉਹ ਖੋਇਆ ਜਾ ਰਿਹਾ। ਸੋ ਅੱਜ ਇੱਥੇ ਮੈਂ ਆਪ ਚੱਲ ਕੇ ਆਇਆ ਸੀਗਾ, ਸਾਡਾ ਸਾਰਾ ਇਲਾਕਾ ਇਕੱਤਰ ਹੋ ਕੇ ਆਇਆ ਸੀਗਾ ਔਰ ਲੋਕ ਸਾਰੇ ਭਰੇ ਪੀਤੇ ਪਏ ਨੇ। ਜਿਸ ਤਰੀਕੇ ਦਾ ਮਾੜਾ ਵਰਤਾਓ ਇੱਥੇ ਇਲਾਕੇ ਦੇ ਚੁਣੇ ਹੋਏ ਪੁਰਾਣੇ ਪੰਚਾਂ ਸਰਪੰਚਾਂ ਨਾਲ ਕੀਤਾ ਜਾ ਰਿਹਾ, ਉਹ ਅਤੀ ਨਿੰਦਣ ਦੇ ਯੋਗ ਹੈ। ਔਰ ਇੱਥੇ ਮੈਂ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਲੋਕ ਰਾਜ ਦੇ ਵਿੱਚ ਜਿਹੜੇ ਲੋਕ ਹੈ ਉਹ ਸਰਵਉੱਚ ਹੈ। ਲੋਕਾਂ ਦੀਆਂ ਵੋਟਾਂ ਦੇ ਨਾਲ ਜਿਹੜੀਆਂ ਪੰਚਾਇਤਾਂ ਬਣਦੀਆਂ ਨੇ, ਚੋਣਾਂ ਲੁੱਟਣ ਦੇ ਨਾਲ ਜਿਹੜਾ ਹੈ ਇਹ ਤੁਸੀਂ ਦਿਲਾਂ ਦੇ ਉੱਪਰ ਰਾਜ ਨਹੀਂ ਕਰ ਸਕਦੇ। ਔਰ ਅਸੀਂ ਇਸ ਗੱਲ ਦੀ ਉਦਾਹਰਨ ਦਿੱਤੀ ਹੈ, ਪਿਛਲੇ ਇਸ ਹਲਕਾ ਜੰਡਿਆਲਾ ਗੁਰੂ ਦੇ ਅੰਦਰ ਕਿਸੇ ਵੀ ਵਿਰੋਧੀ ਪਾਰਟੀ ਦਾ ਇੱਕ ਨੋਮੀਨੇਸ਼ਨ ਪੇਪਰ ਜਿਹੜਾ ਸੀਗਾ ਰਿਜੈਕਟ ਨਹੀਂ ਸੀ ਕੀਤਾ। ਇਹ ਉਹੀ ਬਲਾਕ ਹਲਕਾ ਜੰਡਿਆਲਾ ਗੁਰੂ ਹੈ। ਔਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਇਸ ਇਲਾਕੇ ਦੇ ਨੁਮਾਇੰਦਗੀ ਦੀ ਇੱਥੇ ਇੰਨੀ ਕੁ ਹਾਲਤ ਪਤਲੀ ਹੋ ਚੁੱਕੀ ਹੈ ਵੀ ਅੱਜ ਇਹਨਾਂ ਨੂੰ ਜਿਹੜੀ ਹੈ ਲੋਕਾਂ ਦੇ ਵਿੱਚ ਜਾ ਕੇ ਵੋਟ ਮੰਗਣੀ ਵੀ ਔਖੀ ਹੋ ਰਹੀ ਹੈ। ਲੋਕ ਇਹਨਾਂ ਦਾ ਸਾਥ ਨਹੀਂ ਦੇ ਰਹੇ ਤੇ ਲੋਕਾਂ ਦੇ ਸਾਥ ਨਾ ਦੇਣ ਦਾ ਕਾਰਨ ਵੋਟਾਂ ਨੂੰ ਲੁੱਟਣ ਦੇ ਚੱਕਰ 'ਚ ਇਹ ਪੂਰੇ ਪ੍ਰੋਸੈਸ ਨੂੰ ਹਾਈਜੈਕ ਕਰਨ ਦੇ ਅੰਦਰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਜਿਹੜੀ ਹੈ ਉਸ ਚੱਕਰ ਦੇ ਵਿੱਚ ਫਿਰ ਰਹੀ ਹੈ, ਜਿਸ ਦੀ ਲੋਕ ਜਿਹੜੀ ਹੈ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰ ਰਹੇ ਹੈ।
ਲੱਗਦਾ ਮੁਲਾਜ਼ਮਾਂ ਦੇ ਉੱਪਰ ਸਰਕਾਰੀ ਦਬਾਅ ਜਿਹੜਾ ਬਣਾਇਆ ਜਾ ਰਿਹਾ?
ਮੁਲਾਜ਼ਮ ਤਾਂ ਸਾਰੇ ਸਰਕਾਰ ਦਾ ਜਿਹੜਾ ਉਹ ਹੱਥ ਠੋਕਾ ਪਿੱਠੂ ਬਣ ਕੇ ਨਜ਼ਰ ਦਿਖੇ ਆਏ ਹੈ। ਸਭ ਤੋਂ ਵੱਡੀ ਉਦਾਹਰਨ ਤੇ ਇਹ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ ਕਿ ਸਾਡੇ ਇੱਥੋਂ ਜਿਹੜੇ ਬੀਡੀਪੀਓ ਨੇ, ਉਹ ਲੋਕਲ ਇੱਥੋਂ ਦੇ ਬਲਾਕ ਦੇ ਹੋਮ ਟਾਊਨ ਹੈ ਔਰ ਇੱਥੇ ਹੀ ਤਾਇਨਾਤ ਨੇ। ਔਰ ਅਗਰ ਉਹਨਾਂ ਨੂੰ ਤਾਇਨਾਤੀ ਕੀਤੀ ਗਈ ਹੈ ਤੇ ਉਹਦਾ ਮਕਸਦ, ਉਹਦਾ ਜਿਹੜਾ ਉਹਨਾਂ ਦਾ ਮੋਟਿਵ ਹੈ, ਉਹ ਸਾਫ਼ ਝਲਕਦਾ ਹੈ ਕਿ ਇਲੈਕਸ਼ਨ ਨੂੰ ਜਿਹੜਾ ਚੋਣ ਨੂੰ ਲੁੱਟਣ ਦੀ ਕੋਸ਼ਿਸ਼ ਦੇ ਫਿਰਾਕ ਦੇ ਵਿੱਚ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਔਰ ਪੰਜਾਬ ਦੇ ਅੰਦਰ ਹੀ ਇਹ ਮਾਹੌਲ ਬਣਦਾ ਪਿਆ ਸਾਰਾ ਕਿ ਲੋਕ ਡਟ ਕੇ ਇਹਨਾਂ ਦਾ ਵਿਰੋਧ ਕਰਨ ਵਾਸਤੇ ਸਾਹਮਣੇ ਤਿਆਰ ਖੜੇ ਬੈਠੇ ਹੈ।
ਜਿਹੜੇ ਫਾਰਮ ਭਰੇ ਜਾ ਰਹੇ ਆ ਸਰਪੰਚੀ ਦੇ, ਕਿੰਨੀਆਂ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਇਹ ਜੀ ਬਹੁਤ ਜਿਹੜਾ ਮੁਸ਼ਕਲ ਆਉਣ ਡਈ ਆ। ਅੱਜ ਤੋਂ 4-5 ਦਿਨ ਹੋ ਗਏ ਆ ਜਿਹੜਾ ਬਲਾਕ ਦੇ ਗੇੜੇ ਵੱਜਣ ਦੇ ਆ, ਕੋਈ ਅਫਸਰ ਨਹੀਂ ਇੱਥੇ ਸਾਨੂੰ ਮਿਲ ਰਿਹਾ, ਨਾ ਕੋਈ। ਜੇ ਬੀਡੀਓ ਸਾਹਿਬ ਆਉਂਦੇ ਆ 10 ਮਿੰਟ ਵਾਸਤੇ, ਇੱਥੇ 10 ਮਿੰਟ ਅੱਧਾ ਘੰਟਾ ਬਹਿ ਕੇ ਚਲੇ ਜਾਂਦੇ ਜੀ। ਸਾਨੂੰ ਇੱਥੇ ਮੀਟਿੰਗ ਪੈ ਗਈ, ਉੱਥੇ ਮੀਟਿੰਗ ਪੈ ਗਈ। ਵੇਖੋ, ਚੋਣਾਂ ਦਾ ਸਮਾਂ ਵਾ, ਹਰ ਇੱਕ ਬੰਦੇ ਨੂੰ ਇੱਥੇ ਇਹਨਾਂ ਅਫਸਰਾਂ ਦੀ ਲੋੜ ਆ, ਲੇਕਿਨ ਕੋਈ ਨਾ ਕਾਰਵਾਈ ਕੋਈ ਨਹੀਂ ਇੱਥੇ ਕਰਾਉਣ ਡਿਆ ਕੋਈ ਆਪਣਾ।
ਪੰਚਾਇਤ ਅਫਸਰ ਜਿਹੜੇ ਉਹ ਬੈਠਦੇ ਨਹੀਂ ਪਏ?
ਬਿਲਕੁਲ, ਕੋਈ ਕੁਰਸੀਆਂ ਖਾਲੀ ਪਈਆਂ, ਜਾ ਕੇ ਦੇਖ ਸਕਦੇ ਜੇ ਤੁਸੀਂ ਅੰਦਰਾਂ 'ਚ। ਨਾ ਕੋਈ ਫੋਨ ਚੁੱਕਦਾ ਕਿਸੇ ਦਾ, ਨਾ ਕੋਈ। ਬਹੁਤ ਜ਼ਿਆਦਾ ਪਰੇਸ਼ਾਨ ਜਿਹੜਾ ਪਹਿਲੀ ਵਾਰੀ ਹੋਣ ਡਿਆ, ਜਿਹੜਾ ਇਹਨਾਂ ਨੇ ਇੰਨਾ ਤੰਗ ਪਰੇਸ਼ਾਨ ਕਰਨ ਡਿਆ ਸਾਰਿਆਂ ਸਰਪੰਚਾਂ ਮੈਂਬਰਾਂ ਨੂੰ।
ਕੀ ਲੱਗਦਾ ਵਾ ਕਿ ਜਿਹੜਾ ਦਬਾਅ ਬਣਾਇਆ ਜਾ ਰਿਹਾ?
ਬਿਲਕੁਲ, ਜਿਹੜਾ ਸਰਕਾਰ ਦਾ ਦਬਾਅ, ਜਿਹੜਾ ਅਫਸਰ ਸਾਹਿਬਾਨਾਂ ਤੇ ਜਿਹੜਾ ਸਰਕਾਰ ਦਬਾਅ ਬਣਾ ਰਹੀ ਆ, ਬਿਲਕੁਲ ਜਿਹੜੀ ਇਹ ਧੱਕੇਸ਼ਾਹੀ ਕਰ ਰਹੀ ਆ। ਤੇ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਕਿ ਬਿਲਕੁਲ ਧੱਕੇਸ਼ਾਹੀ ਨਹੀਂ ਹੋਊਗੀ। ਜਿਹੜਾ ਵਾ ਨਿਰੋਲ ਇਲੈਕਸ਼ਨ ਕਰਾਓ, ਜਿਹੜੀ ਵੋਟ ਤੁਹਾਡੀ ਆ ਤੁਹਾਨੂੰ ਮਿਲ ਜਾਣੀ ਆ, ਜਿਹੜੀ ਸਾਡੀ ਆ ਸਾਨੂੰ ਮਿਲ ਜਾਣੀ ਆ। ਇਹ ਇਸ ਟਾਈਮ ਅਕਾਲੀ ਤੇ ਕਾਂਗਰਸੀਆਂ ਨਾਲ ਬਹੁਤ ਜ਼ਿਆਦਾ ਧੱਕਾ ਹੋਣ ਡਿਆ। ਕਿਸੇ ਦੀ ਫਾਈਲ ਨਹੀਂ ਸਬਮਿਟ ਹੋਣ ਡਈ, ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦੇਣ ਡਿਆ, ਕਿਸੇ ਨੂੰ ਨੋ ਡਿਊ ਸਰਟੀਫਿਕੇਟ ਨਹੀਂ ਦੇਣ ਡਿਆ। ਬਹੁਤ ਜ਼ਿਆਦਾ ਪਰੇਸ਼ਾਨ ਇੱਥੇ ਜਿਹੜਾ ਚੱਲਣ ਡਿਆ ਸਾਰੇ।
ਕਹਿਣਾ ਚਾਹੋਗੇ ਜੀ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਇਹ ਜੀ ਮੁਸ਼ਕਲਾਂ ਬਹੁਤ ਆ ਰਹੀਆਂ, ਨਾ ਤੇ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਮਿਲ ਰਹੀਆਂ, 4 ਨੰਬਰ ਫਾਰਮ ਹੁੰਦਾ ਜਿਹੜਾ, ਤੇ ਨਾ ਹੀ ਐਨਓਸੀਆਂ ਦੇ ਰਹੇ, ਬਹੁਤ ਦੇਰੀ ਲਾ ਰਹੇ ਆ। ਖਾਸ ਕਰ ਜਿਹੜੇ ਓਪੋਜੀਸ਼ਨ ਪਾਰਟੀ ਹੈ ਤੇ ਰੂਲਿੰਗ ਪਾਰਟੀ ਵਾਲੇ ਜਿਹੜੇ ਉਹ ਤੰਗ ਕਰ ਰਹੇ ਆ।
ਸਾਰੇ ਸਰਪੰਚਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ ਜਾਂ ਫਿਰ ਕਿਸੇ
ਨਹੀਂ, ਜਿਹੜੇ ਆਮ ਆਦਮੀ ਪਾਰਟੀ ਤੋਂ ਇਲਾਵਾ ਜਿਹੜੇ ਦੂਜੇ ਉਮੀਦਵਾਰ ਹੈ ਉਹਨਾਂ ਨੂੰ ਪਰੇਸ਼ਾਨੀ ਜ਼ਿਆਦਾ ਆ।
ਲਿਸਟਾਂ ਜਿਹੜੀਆਂ ਵਾ ਉਹ ਕਿਉਂ ਨਹੀਂ ਜਾਰੀ ਕੀਤੀਆਂ ਗਈਆਂ ਅਜੇ ਤੱਕ?
ਲਿਸਟਾਂ ਜਿਹੜੀਆਂ ਉਹ ਦੇਰੀ ਕਰ ਰਹੇ ਤੇ ਨਾਲੇ ਲਿਸਟਾਂ ਦੇ ਵਿੱਚ ਹੇਰ ਫੇਰ ਬਹੁਤ ਕੀਤੀ ਇਹਨਾਂ ਨੇ, ਵੋਟਾਂ ਕੱਟੀਆਂ ਵੀ ਬਹੁਤ ਜ਼ਿਆਦੀਆਂ ਤੇ ਅਦਲਾ ਬਦਲੀ ਵੀ ਬਹੁਤ ਕੀਤੀ ਵੋਟਾਂ ਦੀ।
Varun Soni, Divya Punjab TV, Jandiala Guru.